ਆਓ। ਜਦੋਂ ਦੀਵਾਨ ਭਾਈ ਮਤੀ ਦਾਸ ਨੂੰ ਫੜ ਕੇ ਖੜਿਆ ਗਿਆ, ਬਾਦਸ਼ਾਹ ਨੇ ਆਖਿਆ, ਮਤੀ ਦਾਸ, ਇਹ ਗੱਲ ਕਹੀ ਆ ਵੀ ਤੂੰ ਤਖਤੇ ਮੂਧੇ ਕਰ ਦੇਗਾ? ਦੀਵਾਨ ਜੀ ਨੇ ਆਖਿਆ, ਉਹ ਕਹੀ ਹੈ। ਬਾਦਸ਼ਾਹ ਕਹਿਣ ਲੱਗਾ, ਚੱਲ ਫਿਰ ਠੀਕ ਹੈ, ਜੇ ਤੂੰ ਕੋਈ ਕਰਾਮਾਤ ਕਰਕੇ ਵਿਖਾ ਦੇਵੇ ਤੈਨੂੰ ਛੱਡ ਦਾਂਗੇ, ਹੋਰ ਨਹੀਂ ਕਿਸੇ ਨੂੰ ਛੱਡਦੇ, ਤੈਨੂੰ ਛੱਡ ਦਾਂਗੇ, ਨਹੀਂ ਮਾਰਾਂਗੇ। ਸਤਿਗੁਰੂ ਸਾਹਿਬ ਦੇ ਸਿੱਖ ਨੇ ਭਾਈ ਮਤੀ ਦਾਸ ਨੇ ਆਖਿਆ, ਬਾਦਸ਼ਾਹ, ਤੂੰ ਮੈਨੂੰ ਛੱਡਣ ਦੀਆਂ ਗੱਲਾਂ ਕਰਦਾ, ਮੇਰੇ ਸਤਿਗੁਰੂ ਦਾ ਹੁਕਮ ਨਹੀਂਗਾ। ਜੇ ਮੇਰੇ ਸਤਿਗੁਰੂ ਨੇ ਮੈਨੂੰ ਆਗਿਆ ਦੇ ਦਿੱਤੀ ਹੁੰਦੀ ਤੇ ਤੈਨੂੰ ਹਾਂ ਗੱਲ ਕਹਿਣ ਜੋਗਾ ਮੈਂ ਨਹੀਂ ਸੀ ਛੱਡਣਾ, ਹੁਣ ਤੱਕ ਨੂੰ ਤੇ ਤੇਰਾ ਕੰਮ ਕਦੋਂ ਦਾ ਨਿਬੜ ਜਾਂਦਾ, ਪਰ ਮੇਰੇ ਸਤਿਗੁਰੂ ਦੀ ਆਗਿਆ ਨਹੀਂ ਹੈ। ਬਾਦਸ਼ਾਹ ਨੂੰ ਗੁੱਸਾ ਚੜ੍ਹ ਗਿਆ। ਉਹਨੇ ਆਖਿਆ, ਜੇ ਤੇ ਤੂੰ ਕੋਈ ਸ਼ਕਤੀ ਵਿਖਾਉਂਦਾ ਆ ਫਿਰ ਤੇ ਤੈਨੂੰ ਛੱਡਾਂਗੇ, ਨਹੀਂ ਤੇ ਕੱਲ੍ਹ ਨੂੰ ਆਰੇ ਨਾਲ ਚੀਰ ਕੇ ਮਾਰ ਦਿਆਂਗੇ। ਦੀਵਾਨ ਭਾਈ ਮਤੀ ਦਾਸ ਜੀ ਕਹਿਣ ਲੱਗੇ, ਅੱਛਾ ਫਿਰ ਤੂੰ ਕਰਕੇ ਵੇਖ, ਇੱਕ ਗੱਲ ਮੇਰੀ ਚੇਤਾ ਰੱਖੀ, ਜਿੰਨੇ ਦਿਨ ਤੂੰ ਜਿੰਦਾ ਰਹੇਗਾ ਆ ਦਿੱਲੀ ਦੇ ਤਖਤ ਤੇ ਸੌਂ ਕੇ ਵਿਖਾਲ ਜੀ, ਜਿੱਦਣ ਤੈਨੂੰ ਨੀਂਦ ਆ ਗਈ ਉੱਠ ਕੇ ਕਹਿ ਦੀ ਮਤੀ ਦਾਸ ਹੈ ਹੀ ਨਹੀਂ ਸੀ, ਤੂੰ ਸੌਂ ਕੇ ਵਿਖਾ। ਫਿਰ ਉਹ ਬਾਦਸ਼ਾਹ ਡਰ ਗਿਆ, ਉਹਨੂੰ ਲੱਗਾ ਐਵੇਂ ਬੋਲਦਾ ਆ। ਉਹਨੇ ਸਿਪਾਹੀਆਂ ਨੂੰ ਆਖਿਆ, ਫੜੋ ਤੇ ਜੇਲ੍ਹ 'ਚ ਪਾ ਦਿਓ। ਦੀਵਾਨ ਜੀ ਨੂੰ ਫਿਰ ਸਤਿਗੁਰੂ ਕੋਲੇ ਲਿਆਂਦਾ ਗਿਆ। ਮਹਾਰਾਜ ਅੰਤਰਯਾਮੀ ਸੀ। ਸਤਿਗੁਰੂ ਕਹਿਣ ਲੱਗੇ, ਮਤੀ ਦਾਸ ਜੀ ਕੀ ਗੱਲ ਹੋਈ ਆ? ਮਤੀ ਦਾਸ ਜੀ ਕਹਿੰਦੇ, ਮਹਾਰਾਜ ਬਾਦਸ਼ਾਹ ਨੇ ਫਤਵਾ ਲਾਤਾ ਆ ਵੀ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਜਾਵੇਗਾ। ਸਤਿਗੁਰੂ ਕਹਿਣ ਲੱਗੇ, ਮਤੀ ਦਾਸ ਜੀ ਡਰ ਤਾਂ ਨਹੀਂ ਲੱਗਦਾ? ਭਾਈ ਮਤੀ ਦਾਸ ਕਹਿੰਦੇ, ਮਹਾਰਾਜ ਤੁਹਾਡੇ ਹੁੰਦਿਆਂ ਕਾਹਦਾ ਡਰ? ਸਤਿਗੁਰੂ ਕਹਿੰਦੇ, ਜੇ ਜਾਣਾ ਚਾਹੁੰਦਾ ਸਾਰੇ ਤਾਲੇ ਖੁੱਲ ਜਾਣਗੇ, ਸਾਰੀਆਂ ਬੇੜੀਆਂ ਖੁੱਲ ਜਾਣਗੀਆਂ, ਸਾਰੇ ਰਾਹ ਖੁੱਲ ਜਾਣਗੇ, ਜਿੱਥੇ ਜਾਣਾ ਚਲੇ ਜਾ। ਭਾਈ ਮਤੀ ਦਾਸ ਨੇ ਆਖਿਆ, ਜੀ ਤੁਹਾਨੂੰ ਛੱਡ ਕੇ ਕਿੱਥੇ ਜਾਣਾ ਆ? ਮਹਾਰਾਜ ਹੁਣ ਮਿਹਰ ਕਰੋ, ਜਦੋਂ ਮੇਰੀ ਸ਼ਹੀਦੀ ਹੋਵੇ ਤੇ ਮੇਰੀ ਸਿੱਖੀ ਨਿਭ ਜੇ। ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਆਖਿਆ, ਮਤੀ ਦਾਸ ਜੀ ਕੱਲ੍ਹ ਨੂੰ ਜਪਜੀ ਸਾਹਿਬ ਦਾ ਪਾਠ ਕਰਿਓ, ਤੁਹਾਨੂੰ ਦੁੱਖ ਨਹੀਂ ਲੱਗੇਗਾ। ਰਾਤ ਲੰਘੀ ਆ, ਅਗਲਾ ਦਿਨ ਚੜ੍ਹਿਆ, ਫੜ ਲਿਆ ਭਾਈ ਮਤੀ ਦਾਸ ਸਾਹਿਬ ਨੂੰ, ਫੱਟਿਆਂ 'ਚ ਬੰਨ੍ਹ ਲਿਆ ਗਿਆ। ਜਦੋਂ ਜਲਾਦ ਲਿਆਇਆ ਨਾ ਆਰਾ, ਅਜੇ ਵੀ ਭਾਈ ਮਤੀ ਦਾਸ ਨੂੰ ਕਹਿੰਦੇ ਆ, ਮਤੀ ਦਾਸ ਤੂੰ ਇਹਨਾਂ ਦੀ ਗੱਲ ਮੰਨ ਲਾ, ਨਹੀਂ ਤੇ ਚੰਗਾ ਭਲਾ ਸਰੀਰ ਆਰੇ ਨਾਲ ਦੋ ਫਾੜ ਕਰਕੇ ਮਾਰ ਦਿਆਂਗੇ। ਭਾਈ ਮਤੀ ਦਾਸ ਨੇ ਆਖਿਆ, ਮੈਨੂੰ ਡਰਾਓ ਨਾ, ਤੁਸੀਂ ਉਹ ਕਰੋ ਜੋ ਤੁਸੀਂ ਕਰਨਾ ਆ, ਮੈਂ ਉਹ ਕਰਾਂਗਾ ਜੋ ਮੈਂ ਕਰਨਾ। ਜਲਾਦ ਪੁੱਛਣ ਲੱਗਾ, ਤੂੰ ਕੀ ਕਰਨਾ? ਉਹਨੇ ਆਖਿਆ, ਤੂੰ ਆਪਣੇ ਆਪਣੇ ਮਾਲਕ ਦਾ ਹੁਕਮ ਵਜਾ ਤੇ ਮੈਂ ਆਪਣੇ ਮਾਲਕ ਦੀ ਰਜ਼ਾ 'ਚ ਰਹਿਣ ਦਾ ਅਭਿਆਸ ਕਰਦਾ ਹਾਂ, ਵੇਖਦੇ ਆ ਜਿੱਤਦਾ ਕੌਣ ਆ। ਜਲਾਦ ਡਰ ਗਿਆ। ਜਲਾਦ ਨੇ ਆਖਿਆ, ਮਤੀ ਦਾਸ ਜਿਹਨੂੰ ਮਾਰਨਾ ਹੋਵੇ ਉਹਦੀ ਆਖਰੀ ਇੱਛਾ ਪੁੱਛੀ ਦੀ ਹੈ, ਕੋਈ ਇੱਛਾ ਹੈ ਤੇਰੀ? ਭਾਈ ਮਤੀ ਦਾਸ ਕਹਿੰਦੇ ਹੈ। ਜਲਾਦ ਕਹਿੰਦਾ ਫਿਰ ਕਹਿ। ਭਾਈ ਮਤੀ ਦਾਸ ਕਹਿਣ ਲੱਗੇ, ਮੇਰੀ ਇੱਛਾ ਇਹ ਆ, ਜਦੋਂ ਮੇਰੇ ਸੀਸ ਤੇ ਆਰਾ ਚੱਲਦਾ ਹੋਵੇ, ਜਦੋਂ ਤੁਸੀਂ ਆਰਾ ਫੇਰਦੇ ਹੋਵੋ, ਧਿਆਨ ਰੱਖਿਓ ਕਿ ਮੇਰਾ ਮੁਖ ਮੇਰੇ ਸਤਿਗੁਰੂ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਜਿੰਨੀ ਉਮਰ ਮੈਂ ਸਰੀਰ ਵਿੱਚ ਬਤੀਤ ਕੀਤੀ ਹੈ, ਸਦਾ ਗੁਰੂ ਦਾ ਦਰਸ਼ਨ ਹੀ ਕੀਤਾ ਆ, ਤੇ ਜੇ ਹੁਣ ਮੇਰੀ ਸ਼ਹੀਦੀ ਹੋ ਰਹੀ ਹੈ, ਗੁਰੂ ਦੇ ਦਰਸ਼ਨ ਕਰਦਿਆਂ ਹੋਣੀ ਚਾਹੀਦੀ ਆ। ਵੇਖੋ ਇੱਕ ਸਿੱਖ ਦਾ ਕਿੰਨਾ ਕੁ ਪ੍ਰੇਮ ਹੈ। ਦੀਵਾਨ ਭਾਈ ਮਤੀ ਦਾਸ ਜਦੋਂ ਆਪਣੇ ਸੀਸ ਤੇ ਆਰਾ ਲੱਗੇ ਚਲਵਾਉਣ, ਜਲਾਦ ਨੂੰ ਜਿਹੜੀਆਂ ਗੱਲਾਂ ਕਹੀਆਂ, ਉਹ ਜਲਾਦ ਵੀ ਸੁਣ ਕੇ ਦੰਗ ਰਿਹਾ ਕਿਵੇਂ ਭਾਈ ਮਤੀ ਦਾਸ ਦੀ ਸ਼ਹੀਦੀ ਹੁੰਦੀ ਆ। ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ,
ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਓ ਭਾਈ ਸਤਿਗੁਰ ਸੰਗ ਪ੍ਰੀਤ ਮੇਰੀ,
ਮੇਰੇ ਨਾਲ ਸਵਾਸਾਂ ਨਿਭ ਜਾਵੇ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮਨ ਪਾਪੀ ਜਾਏ ਨਾ ਡੋਲ ਕਿਤੇ,
ਕਰਿਆ ਅਰਦਾਸਾਂ ਨਿਭ ਜਾਵੇ, ਕਰਿਆ ਅਰਦਾਸਾਂ ਨਿਭ ਜਾਵੇ।
ਇਸ ਤਨ ਦੇ ਠੀਕਰਾ ਭੱਜ ਜਾਣਾ ਓਏ ਉਹਦਾ ਪਾਣਾ ਸਾਡਾ ਅਟਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ, ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਓਏ ਤੂੰ ਤਿੱਖਾ ਕਰ ਲੈ ਆਰੇ ਨੂੰ,
ਮਨ ਆਪਣਾ ਤੇਜ ਵੀ ਕਰ ਲਾਂ ਮੈਂ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਜੋ ਮਰ ਕੇ ਜਿਉਣਾ ਦੱਸ ਦੀਏ,
ਸਤਿਗੁਰ ਦੀ ਬਾਣੀ ਪੜ੍ਹ ਲਾਂ ਮੈਂ, ਸਤਿਗੁਰ ਦੀ ਬਾਣੀ ਪੜ੍ਹ ਲਾਂ ਮੈਂ।
ਓਏ ਮੈਂ ਪਾਠ ਕਰ ਲਵਾਂ ਜਪਜੀ ਦਾ, ਫਿਰ ਪੰਛੀ ਪਿੰਜਰਿਓਂ ਚੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਉਹ ਧੰਨ ਬਾਗ ਜਲਾਦਾ ਮੇਰੇ ਨੇ,
ਜੇ ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਜਿਉਂ ਜਲ ਵਿੱਚ ਛੱਲ ਸਮਾ ਜਾਂਦੀ, ਇਉਂ
ਸਤਿਗੁਰ ਸੰਗ ਸਮਾ ਜਾਵਾਂ, ਇਉਂ ਸਤਿਗੁਰ ਸੰਗ ਸਮਾ ਜਾਵਾਂ।
ਕੋਈ ਹੋਰ ਭਟਕਣਾ ਦਿਲ ਦੀ ਨਾ ਵੇ, ਬਸ ਇਹੋ ਇੱਕ ਮਸਲਾ ਹੱਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ, ਖਾਹਿਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਓ ਮੈਨੂੰ ਓਝਲ ਕੋਈ ਨਾ ਤੇਰੇ ਤੇ,
ਮਾਲਕ ਦਾ ਭਾਣਾ ਮੰਨਣਾ ਏ, ਮਾਲਕ ਦਾ ਭਾਣਾ ਮੰਨਣਾ ਏ।
ਜੱਗ ਆਇਆ ਰਹਿਣ ਪਰਾਉਣਾ ਜੋ,
ਸੁਬਹ ਹੋਈ ਤੇ ਹਰ ਇੱਕ ਚੱਲਣਾ ਏ, ਸੁਬਹ ਹੋਈ ਤੇ ਹਰ ਇੱਕ ਚੱਲਣਾ ਏ।
ਇਸ ਦਾਸ ਜ਼ਮਾਨੇ ਦੇ ਵੇ ਭਾਗਾਂ ਵਿੱਚ ਉਸ ਦੀ ਪਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ, ਖੁਆਇਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਉਹ ਹੁੰਦਾ ਕੰਗ ਤੇ ਖਿਲਰਨ ਜੀਤ ਕਹੇ,
ਮੌਜੀ ਨੇ ਇੰਜ ਸਮਝਾਇਆ ਏ, ਮੌਜੀ ਨੇ ਇੰਜ ਸਮਝਾਇਆ ਏ।
ਵਿੱਚ ਜਕੜ ਜੱਲਾਦਾਂ ਨੇ
ਉਹਦੇ ਆਰਾ ਸੀਸ ਚਲਾਇਆ ਏ, ਉਹਦੇ ਆਰਾ ਸੀਸ ਚਲਾਇਆ ਏ।
ਜਿਹਦਾ ਮਨ ਸਤਿਗੁਰ ਦੇ ਸੰਗ ਜੁੜਿਆ ਵੇ, ਉਹਦਾ ਤਨ ਦਾ ਅੰਗ ਨਾ ਹੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ, ਖੁਆਇਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।